ਹੋਏ ਸ਼ੁਰੂ।
ਭਾਈ ਭਾਈਆਂ ਦੇ ਦਰਦੀ ਹੁੰਦੇ, ਭਾਈ ਭਾਈਆਂ ਦੀਆਂ ਬਾਹਾਂ। ਤੇ ਆਹ ਬਾਈ ਅਸੀਂ ਪਾਉਣਾ ਇੱਕੋ ਮਾਂ ਦੇ ਢਿੱਡ ਚੋਂ ਜਨਮ ਤਾਂ ਨਹੀਂ ਲਿਆ, ਪਰ ਇਹ ਬਾਈ ਨੇ ਮੇਰਾ ਭਰਾਵਾਂ ਵੱਡੇ ਭਰਾਵਾਂ ਤਰ੍ਹਾਂ ਸਾਥ ਨਿਭਾਇਆ ਤੇ ਮੈਂ ਇਸ ਬਾਈ ਦਾ ਬੜਾ ਧੰਨਵਾਦ ਕਰਦਾ। ਤੇ ਜਿਹੜਾ ਕਹਿ ਲਓ ਇਹ ਬਾਈ ਜੀ ਨੇ ਇਲੈਕਸ਼ਨਾਂ ਦੇ ਵਿੱਚ ਵੀ ਮੈਨੂੰ ਆਹ ਗੱਡੀ ਦੀ ਮਹਿਸੂਸ ਨਹੀਂ ਹੋਣ ਦਿੱਤੀ। ਆਹ ਖੜੀ ਕਾਲੀ ਸਕੋਰਪੀਓ ਜਿਹੜੀ ਪਰਚੇ ਦੇ ਵਿੱਚ ਅੰਦਰ ਹੋ ਗਈ ਸੀ, ਅੱਜ ਇਹਨਾਂ ਦੀਆਂ ਸਪੁਰਦਾਰੀਆਂ ਮਿਲ ਗਈਆਂ ਤੇ ਗੱਡੀ ਘਰੇ ਲੈਣ ਦੀ। ਤੇ ਆ ਬਾਈ ਜੀ ਨੇ ਮੈਨੂੰ ਇੱਕ ਦਿਨ ਵੀ ਫੋਨ ਕਰਕੇ ਇਹ ਨਹੀਂ ਕਿਹਾ ਸੀ ਯਾਰ ਵੀ ਗੱਡੀ ਕਿੱਥੇ ਆ, ਕਿੱਥੇ ਤੂੰ ਉਹ ਕਰਤੀ ਆ। ਅੱਜ ਮੈਂ ਫੋਨ ਕੀਤਾ, ਮੈਂ ਬਾਈ ਜੀ ਜੱਜ ਸਾਹਿਬ ਤੁਹਾਨੂੰ ਬੁਲਾ ਰਹੇ ਆ, ਇਹ ਕਹਿੰਦੇ ਕੋਈ ਗੱਲ ਨਹੀਂ ਆ ਜਾਂਦੇ ਆ। ਤੇ ਬਾਈ ਜੀ ਮੈਂ ਤੁਹਾਡਾ ਬੜਾ ਧੰਨਵਾਦ ਕਰਦਾ। ਤੇ ਜਿਹੜਾ ਕਹਿ ਲਓ ਵੀ ਸਰਕਾਰ ਨੇ ਝੂਠਾ ਪਰਚਾ ਪਵਾ ਕੇ ਤੇ ਆ ਜਿਹੜਾ ਕਹਿ ਲਓ ਐਮ ਐਲ ਏ ਦੇ ਬੰਦਿਆਂ ਦੇ ਇਹਨਾਂ ਨੂੰ ਸੱਚੀ ਬੋਲੀ ਹੈ ਜਿਹੜੀ ਉਹ ਰਾਸ ਨਹੀਂ ਆਉਂਦੀ, ਤੇ ਇਹਨਾਂ ਨੇ ਜਿਹੜਾ ਕਹਿ ਲਓ ਵੀ ਨਜਾਇਜ਼ ਹੀ ਆਹ ਗੱਡੀ ਤਾਂ ਸਾਡੇ ਮਗਰ ਬੰਦੇ ਗਏ ਸੀ, ਆਹ ਤਾਂ ਗੱਡੀ ਵੀ ਚਲੋ ਵਿਸ਼ਵਦੀਪ ਨੂੰ ਲੈ ਕੇ ਆਉਂਦੇ ਵੀ ਕੀ ਗੱਲ ਹੋਈ ਆ, ਆਹ ਗੱਡੀ ਨਜਾਇਜ਼ ਹੀ ਵਿੱਚ ਪਾ ਲਈ ਸੀਗੀ, ਪਰ ਪੁਲਿਸ ਨੇ ਜਿਹੜਾ ਪਰਚਾ ਉਹ ਕੈਂਸਲ ਕਰ ਦਿੱਤਾ। ਪਰ ਜਿਹੜੀ ਗੱਲ ਆ ਕਿ ਉਹ ਸਾਨੂੰ ਲਈਆਂ ਤਾਂ ਲੈਣੀਆਂ ਤਾਂ ਸਾਨੂੰ ਸਪੁਰਦਾਰੀਆਂ ਹੀ ਪਈਆਂ, ਸਾਨੂੰ ਤੰਗ ਤਾਂ ਕਿਤੇ ਨਾ ਕਿਤੇ ਕੀਤਾ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਅੱਜ ਡੇਢ ਮਹੀਨਾ ਹੋ ਗਿਆ ਗੱਡੀਆਂ ਉੱਥੇ ਖੜੀਆਂ ਸੀਗੀਆਂ ਤੇ ਅੱਜ ਸਾਨੂੰ ਗੱਡੀਆਂ ਮਿਲ ਗਈਆਂ। ਤੇ ਬਾਈ ਜੀ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਵੀਰ ਨੇ ਜਿਹੜਾ ਕਹਿ ਲਓ ਮੈਨੂੰ ਮਹਿਸੂਸ ਨਹੀਂ ਆਉਣ ਦਿੱਤੀ ਇਹ ਭਰਾ ਨੇ।
ਹਾਂਜੀ।
ਤੇ ਭਰਾ ਜੀ ਕੋਈ ਗੱਲ ਨਹੀਂ, ਅੱਜ ਜ਼ਰੂਰ ਆਪਾਂ ਐ ਫਿਰਦੇ ਕਿਸੇ ਟਾਈਮ ਤੇ ਵਾਹਿਗੁਰੂ ਨੇ ਮਨ ਆਪਾਂ ਜਿਵੇਂ ਕਹਿ ਲਓ ਗ੍ਰਹਿ ਮੰਤਰੀ ਬਣੇ ਨਾ, ਤੇ ਤੁਸੀਂ ਇਹ ਅੱਜ ਦੀ ਇਹ ਯਾਦ ਰੱਖ ਲਓ ਵੀ ਤੁਸੀਂ ਸਾਡੇ ਧਰਮ ਦੇ ਵੱਡੇ ਭਰਾ ਹੀ ਹੋ ਤੇ ਤੁਸੀਂ ਮੇਰੇ ਜਿਹੜਾ ਕਹਿ ਲਓ ਵੱਡੇ ਭਰਾਵਾਂ ਦਾ ਸਾਥ ਨਿਭਾਇਆ ਤੇ ਸੱਚੇ ਪਾਤਸ਼ਾਹ ਜ਼ਰੂਰ ਕਦੇ ਨਾ ਕਦੇ ਆਪਣੀ ਸੁਣੂਗਾ ਤੇ ਉਸ ਟਾਈਮ ਤੇ ਤੁਸੀਂ ਜਿਹੜਾ ਵੱਡੇ ਭਾਈਆਂ ਵਾਲਾ ਫਰਜ਼ ਨਿਭਾਓਗੇ।
ਉਹ ਤੇ ਮਹਾਰਾਜ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ। ਹਾਂਜੀ।
ਤੇ ਹੁਣ ਵੀ ਤੁਸੀਂ ਵੱਡੇ ਭਾਈਆਂ ਵਾਲਾ ਫਰਜ਼ ਹੀ ਨਿਭਾਇਆ।
ਹਾਂਜੀ।
ਤੇ ਜਿਹੜੇ ਸੱਜਣ ਨੇ ਸਾਡੀ ਭਾਈ ਜ਼ਮਾਨਤ ਦਿੱਤੀ ਆ, ਮੈਂ ਉਹਦਾ ਵੀ ਬਹੁਤ ਧੰਨਵਾਦ ਕਰਦਾ, ਕਿਉਂਕਿ ਉਹ ਉਹਨਾਂ ਨੇ ਕਿਹਾ ਸੀ ਵੀ ਰੱਖੀ ਤਾਂ ਗੁਪਤ ਦਾ ਨਹੀਂ, ਵੀ ਇਹ ਸਾਡਾ ਨਾਂ ਨਾ ਲਈ।
ਹਾਂਜੀ।
ਤੇ ਮੈਂ ਉਹਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਉਹਨੇ ਵਿਚਾਰੇ ਨੇ ਜਿਹੜੇ ਕਹਿ ਲਓ ਵੀ ਤਿੰਨ ਕਿੱਲੇ ਲਿਜਾ ਕੇ ਮੰਗੇ ਤਾਂ ਢਾਈ ਸੀ ਜੱਜ ਨੇ, ਪਰ ਤਿੰਨ ਕਿੱਲੇ ਲਿਜਾ ਕੇ ਤੇ ਆਹ ਜਿਹੜੀ ਗੱਡੀ ਆ ਸਾਨੂੰ ਅੱਜ ਬਾਹਰ ਲਿਆ ਕੇ ਦੇਤੀਆਂ। ਤੇ ਆਹ ਮੇਰੇ ਭਰਾ ਨੇ ਸਾਨੂੰ ਇੱਕ ਵਾਰੀ ਵੀ ਫੋਨ ਕਰਕੇ ਇਹ ਨਹੀਂ ਕਿਹਾ ਕਿ ਬਾਈ ਵੀ ਹਾਂ ਸਾਨੂੰ ਉਹ ਕਰੋ। ਬਾਈ ਜੀ ਮੈਂ ਤਾਂ ਹਾਂ ਬਿਲਕੁਲ ਜੀ ਬਿਲਕੁਲ।
ਭਰਾਵਾਂ ਵਾਸਤੇ ਯਾਰ ਸਾਰਾ ਕੁਝ ਕਰਨਾ ਪੈਂਦਾ। ਭਰਾਵਾਂ ਵਾਸਤੇ ਜਾਨ ਦੇਣੀ ਪੈ ਜਾਣਾ, ਉਹ ਵੀ ਦੇਣੀ ਪੈਂਦੀ ਹੈ।
ਨਹੀਂ ਬਾਈ ਜੀ ਬਹੁਤ ਧੰਨਵਾਦ ਕਰਦਾ ਮੈਂ ਤੁਹਾਡਾ, ਬੜਾ ਹੀ ਧੰਨਵਾਦ ਆ ਤੁਹਾਡਾ।
ਹਾਂਜੀ। ਹਾਂਜੀ ਹਾਂਜੀ।
ਇੱਕ ਵਾਰੀ ਵੀ ਤੁਸੀਂ ਮੈਨੂੰ ਫੋਨ ਕਰਕੇ ਇਹ ਨਹੀਂ ਕਿਹਾ ਕਿ ਹਾਂ ਭਾਈ। ਅੱਜ ਵੀ ਉੱਥੇ ਅਸੀਂ ਇਹੀ ਗੱਲਾਂ ਕਰੀ ਜਾਂਦੇ ਸੀਗੇ ਤੇ ਜਿਹੜਾ ਕਹਿ ਲਓ ਵੀ ਮੈਨੂੰ ਰੋਣਾ ਆਉਂਦਾ ਸੀ ਵੀ ਬਾਈ ਨੇ ਯਾਰ ਗੱਡੀ ਤਾਂ ਮੈਨੂੰ ਇਲੈਕਸ਼ਨ ਵਾਸਤੇ ਦਿੱਤੀ ਸੀਗੀ ਤੇ ਆਹ ਕਰਮ ਵਾਲੀ ਨੇ ਵੀ ਸਾਡਾ ਜਿਹਾ ਵਿਖਾ ਦੇ ਅੱਜ ਇਹ ਵੀ ਇਹ ਵੀ ਸਾਨੂੰ ਕਰਮ ਵਾਲੀ ਨੇ ਬੜਾ ਸਾਥ ਨਿਭਾਇਆ ਸਾਡਾ। ਜਦੋਂ ਅਸੀਂ ਮਤਲਬ ਚੋਣ ਪ੍ਰਚਾਰ ਕਰਨ ਜਾਂਦੇ ਸੀਗੇ ਤੇ ਕਦੇ ਅਸੀਂ ਇੱਥੇ ਖੜ ਕੇ ਪ੍ਰਚਾਰ ਕਰਨਾ, ਜਦੋਂ ਸਾਡੇ ਕੋਈ ਸੱਜਣ ਇਕੱਠੇ ਹੋ ਜਾਣੇ, ਤੇ ਇਹ ਕਰਮ ਵਾਲੀ ਨੇ ਬਹੁਤ ਜ਼ਿਆਦਾ ਸਾਥ ਨਿਭਾਇਆ ਤੇ ਉਦੋਂ ਵੱਡਾ ਬਾਈ ਜੀ ਨੇ ਸਾਥ ਨਿਭਾਇਆ। ਤੇ ਮੈਂ ਵਾਰ-ਵਾਰ ਕਿਉਂਕਿ ਸ਼ਬਦ ਜਿਹੜਾ ਧੰਨਵਾਦ ਵੀ ਕਿਸੇ ਸ਼ਬਦ ਕਿਸੇ ਨੇ ਤਾਂ ਬਣਾਇਆ ਹੋਣਾ ਕਿਉਂਕਿ ਉਹਦਾ ਕੋਈ ਸ਼ੁਕਰ ਅਦਾ ਕੋਈ ਨਹੀਂ ਕਰ ਸਕਦਾ ਹੋਊਗਾ, ਕੋਈ ਉਹਦਾ ਮੁੱਲ ਨਹੀਂ ਮੋੜ ਸਕਦੇ, ਉਹਦੇ ਵਾਸਤੇ ਫਿਰ ਇੱਕ ਧੰਨਵਾਦ ਹੀ ਸ਼ਬਦ ਬਣਾਤਾ।
ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ। ਇਹਦੇ ਵਾਸਤੇ ਬਹੁਤ ਵੱਡਾ ਬੰਦੇ ਦਾ ਦਿਲ ਚਾਹੀਦਾ।
ਹਾਂ ਬਿਲਕੁਲ ਜੀ, ਬੜਾ ਤੁਹਾਡਾ ਮੈਂ ਤੇ ਮੈਂ ਤੁਹਾਨੂੰ ਕਹਿ ਲਓ।
ਹਾਂਜੀ। ਮੈਂ ਤੁਹਾਨੂੰ ਅਜੇ ਵੀ ਕਹਿਣਾ, ਕੋਈ ਚੱਕਰ ਨਹੀਂ, ਕੋਈ ਟੈਨਸ਼ਨ ਨਾ ਲਓ ਤੁਸੀਂ।
ਨਹੀਂ ਨਹੀਂ ਬਾਈ ਜੀ, ਬੜਾ ਤਾਂ
ਕੋਈ ਗੱਲ ਨਹੀਂ, ਜੇ ਹੋਰ ਵੀ ਰਹਿੰਦੀ ਨਾ, ਕੋਈ ਗੱਲ ਨਹੀਂ।
ਨਹੀਂ ਨਹੀਂ ਬਾਈ ਜੀ, ਬੜਾ
ਉਹਨਾਂ ਨੇ ਕਿਹੜਾ ਮਨ ਦੀ ਤਸੱਲੀ ਹੋ ਲੈਣ ਦਿਓ ਜਿਨ੍ਹਾਂ ਨੇ ਅੰਦਰ ਕਰਾਈਆਂ ਨਾ ਗੱਡੀਆਂ, ਕੋਈ ਚੱਕਰ ਹੀ ਨਹੀਂ ਆ।
ਜੀ ਬਿਲਕੁਲ ਬੜਾ ਧੰਨਵਾਦ ਕਰਦਾ ਮੈਂ।
ਹਾਂਜੀ ਹਾਂਜੀ।
ਤੇ ਬਾਕੀ ਭਰਾਵੋ, ਪੰਜਾਬ ਦੇ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਮੈਂ ਬੋਲਿਆ, ਜਦੋਂ ਬੋਲਿਆ ਪੰਜਾਬ ਦੇ ਵਾਸਤੇ ਗੱਲ ਕੀਤੀ ਆ, ਪੰਜਾਬ ਦੇ ਲੋਕਾਂ ਵਾਸਤੇ ਗੱਲ ਕੀਤੀ, ਆਉਣ ਵਾਲੇ ਭਵਿੱਖ ਦੀ ਗੱਲ ਕੀਤੀ ਆ। ਤੇ ਪੰਜਾਬ ਦੇ ਵੀਰੋ, ਮੇਰੇ ਨਾਲ ਜਾਤ ਪਾਤ ਵੇਖ ਕੇ ਨਾ ਖੜਿਆ ਕਰੋ, ਮੇਰੀ ਇਨਸਾਨੀਅਤ ਵੇਖ ਕੇ ਖੜਿਆ ਕਰੋ। ਮੈਂ S C, B C, general, Hindu, ਮੁਸਲਮ, ਸਿੱਖ, ਈਸਾਈਆਂ ਦੇ ਹੱਕਾਂ ਦੇ ਵਿੱਚ ਬੋਲਦਾ, ਮੈਂ ਕੋਈ ਜਾਤ ਪਾਤ ਨਹੀਂ ਵੇਖਦਾ, ਤੇ ਇਸ ਕਰਕੇ ਮੇਰੇ ਨਾਲ ਖੜਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।